ਇਹ ਤਾਂ ਜ- ਆਪਣੇ ਇਹ ਸਰਕਾਰ, ਮੌਜੂਦਾ ਸਰਕਾਰ ਸਰਦਾਰ ਭਗਵੰਤ ਮਾਨ ਨੇ ਬਣਾਇਆ ਜੀ ਤੇ ਜਗਦੀਪ ਕੰਬੋਜ ਗੋਲਡੀ ਨੇ ਜੀ ਬਣਾਇਆ ਜੀ।
ਜੀ।
ਵੱਡੀ ਚੀਜ਼ ਜਿਹੜੀ ਹੁੰਦੀ ਬਲਾਕ ਦੀ ਜਲਾਲਾਬਾਦ ਦੀ ਇੱਕ ਸੌ ਚਾਲੀ ਪਿੰਡਾਂ ਦੀ ਸਭ ਤੋਂ ਬੈਸਟ ਸਾਨੂੰ ਚੀਜ਼ ਮਿਲੀ ਹੈ ਢੰਡੀ ਕਦੀਮ ਢਾਣੀ ਨੱਥਾ ਸਿੰਘ ਨੂੰ। ਅੱਜ ਅਸੀਂ ਕਿਵੇਂ ਆਮ ਆਦਮੀ ਪਾਰਟੀ ਮਾੜਾ ਕਹਿ ਦਈਏ, ਗੋਲਡੀ ਕਿਵੇਂ ਮਾੜਾ ਕਹਿ?
ਪੋਤਰੇ ਵੀ ਇਸ ਪੁਲ ਨੂੰ ਯਾਦ ਰੱਖਣ ਦੇ ਜਿਹੜਾ ਬਣਾ ਗਿਆ। ਅਸੀਂ ਵੀ ਯਾਦ ਰੱਖਾਂਗੇ ਜਿੰਨਾ ਚਿਰ ਜ਼ਿੰਦਗੀ, ਪਰ ਸਾਡੇ ਪੁੱਤਰ ਪੋਤਰੇ ਵੀ ਕਹਿਣ ਦੇ ਵੀ ਇਹ ਜਿਹੜਾ ਸੁੱਖ ਸਾਨੂੰ ਮਿਲਿਆ ਨਾ, ਇਹ ਜਾਂ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜੇ ਆਰ ਨਿਊਜ਼ ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਤਸਵੀਰਾਂ ਤੁਸੀਂ ਦੇਖ ਚੁੱਕੇ ਹੋ ਸਤਲੁਜ ਦਰਿਆ ਦੀਆਂ ਤੇ ਦਰਿਆ ਦੇ ਉੱਪਰ ਇੱਕ ਪੁਲ ਬਣਿਆ ਹੋਇਆ ਹੈ। ਇਸ ਪੁਲ ਨੂੰ ਲੈ ਕੇ ਪਿਛਲੇ ਕਾਫੀ ਦਿਨਾਂ ਤੋਂ ਬੜੀ ਹੀ ਵੱਡੀ ਜਿਹੜੀ ਹਲਕਾ ਜਲਾਲਾਬਾਦ ਦੇ ਵਿੱਚ ਸਿਆਸਤ ਭਖੀ ਹੋਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਨੇਤਾਵਾਂ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਇਹ ਪੁਲ ਉਹਨਾਂ ਦੇ ਵੱਲੋਂ ਬਣਾਇਆ ਗਿਆ ਹੈ। ਫਿਲਹਾਲ ਅਸੀਂ ਇੱਥੇ ਢਾਣੀ ਨੱਥਾ ਸਿੰਘ ਦੇ ਮੌਜੂਦ ਹਾਂ। ਜਿਨ੍ਹਾਂ ਲੋਕਾਂ ਨੂੰ ਇਸ ਪੁਲ ਦੀ ਸਹੂਲਤ ਮਿਲੀ, ਉਹਨਾਂ ਤੋਂ ਜਾਣਾਂਗੇ ਕਿ ਉਹ ਇਹ ਪੁਲ ਕਿਸ ਸਰਕਾਰ ਦੇ ਵੱਲੋਂ ਦਵਾਇਆ ਗਿਆ, ਬਣਾਇਆ ਗਿਆ ਹੈ, ਕਿਸ ਐਮਐਲਏ ਦੇ ਵੱਲੋਂ ਬਣਾਇਆ ਗਿਆ ਹੈ। ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਹੀ ਧੰਨਵਾਦ ਜੀ ਤੁਹਾਡਾ ਜੀ।
ਸਰਪੰਚ ਸਾਹਿਬ, ਜਿਸ ਪੁਲ ਤੇ ਖਲੋਤੇ ਹੋਏ ਹੋ, ਇਸ ਪੁਲ ਨੂੰ ਕਿਹਦੇ ਵੱਲੋਂ ਬਣਾਇਆ ਗਿਆ ਹੈ?
ਹਾਂ, ਇਹ ਤਾਂ ਜ- ਆਪਣੇ ਇਹ ਸਰਕਾਰ, ਮੌਜੂਦਾ ਸਰਕਾਰ ਸਰਦਾਰ ਭਗਵੰਤ ਮਾਨ ਨੇ ਬਣਾਇਆ ਜੀ ਤੇ ਜਗਦੀਪ ਕੰਬੋਜ ਗੋਲਡੀ ਨੇ ਜੀ ਬਣਾਇਆ ਜੀ।
ਜੀ ਜੀ। ਇਸ ਪੁਲ ਨੂੰ ਲੈ ਕੇ ਜਿਹੜੀ ਹਲਕਾ ਜਲਾਲਾਬਾਦ ਦੇ ਵਿੱਚ ਕਾਫੀ ਜਿਹੜੀ ਸਿਆਸਤ ਗਰਮਾਈ ਹੋਈ ਹੈ ਨਾ, ਅਲੱਗ-ਅਲੱਗ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ, ਤੁਸੀਂ ਕੀ ਕਹੋਗੇ ਇਸ ਬਾਰੇ?
ਆਉਣ ਨੂੰ ਕਿ ਸਾਰੇ ਹੀ ਕਹਿ ਜਾਂਦੇ ਆ, ਬਾਕੀ ਸਾਰੀਆਂ ਸਰਕਾਰਾਂ ਆਉਂਦੀਆਂ ਰਹੀਆਂ ਨੇ, ਸਾਰੀਆਂ ਸਰਕਾਰਾਂ ਲਾਰੇ ਲਾਉਂਦੀਆਂ ਰਹੀਆਂ ਸੀ, ਕਿਉਂਕਿ ਢਾਣੀ ਨੱਥਾ ਸਿੰਘ ਪਹਿਲੇ ਸਿਰਫ ਥੋੜ੍ਹੇ ਜਿਹੇ ਘਰ ਸੀ, ਵੱਧਦੇ ਵੱਧਦੇ ਇੱਕ ਪੂਰਾ ਪਿੰਡ ਬਣ ਗਿਆ।
ਜੀ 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 ਜੀ
ਜਦੋਂ ਵੀ ਕੋਈ ਅ, ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਉਹਨਾਂ ਇੱਕ ਲਾਰੇ ਦੀ ਤਰਫ ਤੇ ਰੱਖਿਆ ਸੀ।
ਜੀ
ਜਦੋਂ ਹੀ ਇਹ ਸਰਕਾਰ ਆਮ ਆਦਮੀ ਪਾਰਟੀ ਆਈ ਹੈ, ਉਹਨਾਂ ਨੇ ਆਂਦਿਆਂ ਸਾਰੀ ਮੰਗ ਕੀਤੀ ਹੋਈ ਸੀ, ਪਾਰਲੀਮੈਂਟ 'ਚ ਮੰਗ ਕਰਕੇ ਲੈ ਕੇ ਗਏ ਨੇ ਲਿਖ ਕੇ, ਤੇ ਉਹਨਾਂ ਨੇ ਕੀਤੀ ਪਾਸ ਕਰਵਾ ਕੇ ਸਰਦਾਰ ਭਗਵੰਤ ਮਾਨ ਤੋਂ, ਤੇ ਅੱਜ ਉੱਥੇ ਉੱਥੇ ਖੜ੍ਹੇ ਆ, ਉਹਦੇ ਉੱਪਰੋਂ ਲੰਘੀ ਜਾਂਦੇ ਆ।
ਜੀ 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 ਜੀ
ਆਹ ਹੁਣ ਹੀ ਐਮ ਐਲ ਸਾਹਿਬ ਆਏ ਨੇ ਸੀ ਤੇ ਇਹਦੇ ਉੱਪਰੋਂ ਲੰਘ ਕੇ ਆਪ ਟਰੈਕਟਰ ਚਲਾ ਕੇ ਲੈ ਕੇ ਗਏ ਨੇ, ਘਰ ਘਰ ਰਾਸ਼ਨ ਇੱਕ ਇੱਕ ਗੱਟਾ ਆਪਦੇ ਖੁਦ ਦੇ ਆਪਦੇ ਹੱਥਾਂ ਨਾਲ ਦੇ ਕੇ ਗਏ ਨੇ, ਉਸੇ ਪੁਲ ਤੋਂ ਲੰਘ ਰਿਹਾ ਜੀ।
ਜੀ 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 ਜੀ। ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨੂੰ ਵੀ ਪੁੱਛਾਂਗੇ। ਹਾਂਜੀ ਬਾਈ, ਤੁਸੀਂ ਕੀ ਕਹਿੰਦੇ ਕਹਿਣਾ ਚਾਹੁੰਦੇ ਇਸ ਪੁਲ ਦੇ ਬਾਰੇ? ਪਹਿਲਾਂ ਕਿਵੇਂ ਦੇ ਹਾਲਾਤ ਸੀ ਇਸ ਪੁਲ ਬਣਨ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤੁਹਾਡਾ ਇੱਥੇ ਆਇਆ ਦਾ ਬਹੁਤ ਬਹੁਤ ਧੰਨਵਾਦ।
ਜੀ।
ਹਾਲਾਤ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਚੌਵੀ ਤੱਕ ਬਹੁਤ ਗੰਭੀਰ ਸੀਗੇ।
ਜੀ ਜੀ
ਇੱਥੇ ਲਗਭਗ ਦੋ ਬੇੜੀਆਂ ਸੀ ਸਾਡੇ ਕੋਲੋਂ।
ਜੀ
ਸਾਡਾ ਰਕਬਾ ਤਕਰੀਬਨ ਢੰਡੀ ਕਦੀਮ ਦਾ ਤਿੰਨ ਸੌ ਪਲੱਸ ਹੈਗਾ ਏਕੜ, ਜਿਹੜਾ ਕਿ ਸਾਨੂੰ ਆਉਣ ਵੇਲੇ ਜਾਣ ਵੇਲੇ ਬਹੁਤ ਦਿੱਕਤ ਆਉਂਦੀ ਸੀ।
ਜੀ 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 ਜੀ
ਜੇ ਗੱਲ ਕਰੀਏ ਪਹਿਲੀ ਸਰਕਾਰਾਂ ਦੇ, ਉਨਾਸੀ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਠੀਕ ਹੈ।
ਜੀ ਜੀ
ਉਨਾਸੀ ਸਾਲਾਂ ਤੋਂ ਬਾਅਦ ਸਰਕਾਰ ਕਾਂਗਰਸ ਦੇ ਵੀ ਰਹੀ ਹੈ, ਉਹਨਾਂ ਵੀ ਵਿੱਚ ਵੀਹ ਪੱਚੀ ਸਾਲ ਰਾਜ ਕੀਤਾ, ਫਿਰ ਅਕਾਲੀਆਂ ਵੀ ਰਾਜ ਕੀਤਾ ਸੀਗਾ।
ਜੀ ਜੀ
ਰਾਜ ਕਰਨ ਬਾਅਦ ਕਿ ਸਾਡੇ ਤੇ ਜੋ ਜਿਹੜਾ ਵੀ ਇੱਥੇ ਆਪਣੇ ਡਿਪਟੀ ਸੀ ਐਮ ਰਹੇ ਸੀਗੇ ਆਪਣੇ ਸੁਖਬੀਰ ਸਿੰਘ ਬਾਦਲ ਜੀ, ਤੇ ਸਾਡੇ ਇੱਥੇ ਹਲਕੇ ਦੇ ਦੂਜੇ ਰਣਵਿੰਦਰ ਸਿੰਘ ਆਵਲਾ ਵੀ ਰਹੇ ਸੀਗੇ, ਇਹਨਾਂ ਨੂੰ ਫਾਈਲਾਂ ਹਰ ਦੀ ਵਾਰੀ ਸਾਡੀ ਪੰਚਾਇਤ ਦਿੰਦੀ ਰਹੀ।
ਜੀ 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 ਜੀ
ਢੰਡੀ ਕਦੀਮ ਦੀ, ਢਾਣੀ ਨੱਥਾ ਸਿੰਘ ਦੇ ਦੋਵੇਂ ਰਲ ਕੇ ਪੰਚਾਇਤਾਂ ਫਾਈਲ ਭਰ ਕੇ ਦੇ ਦਿੰਦੇ ਸੀ ਜੀ। ਮੌਕਾ ਵੇਖ ਕੇ ਐਸਟੀਮੇਟ ਬਣਾ ਲਿਆ, ਕੁਛ ਬਣਾ ਲਿਆ, ਬਸ ਲਾਰੇ ਤੇ ਲਾਰਾ ਲਾਈ ਰੱਖੇ।
ਤਕਰੀਬਨ ਤਕਰੀਬਨ ਵੀਹ ਪੱਚੀ ਸਾਲ ਹੋ ਗਏ ਅਸੀਂ ਮਿੰਨਤਾਂ ਤਰਲੇ ਕੀਤੀ ਜਾਂਦੇ। ਆਖਰ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਅਸੀਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਵੀਂ ਨਵੀਂ ਆਈ ਸੀ ਸ਼ੁਰੂ ਸ਼ੁਰੂ ਤੋਂ, ਫਿਰ ਸਾਨੂੰ ਉਹਨਾਂ ਦਾ ਆਸ ਉਮੀਦ ਜੀ ਜਾਪੀ, ਚਲੋ ਨਵੀਂ ਸਰਕਾਰ ਆ ਗਈ ਹੈ, ਸਾਡੇ ਪੰਜਾਬ ਦੇ ਜਿਹੜੇ ਸੀ ਐਮ ਆਪਣੇ ਭਗਵੰਤ ਸਿੰਘ ਮਾਨ ਜੀ ਹੈਗੇ ਨੇ, ਉਹਨਾਂ ਤੋਂ ਸਾਨੂੰ ਜ- ਵਿਸ਼ਵਾਸ ਆਇਆ ਵੀ ਵਾਕਿਆ ਕੁਝ ਕਰ ਸਕਦਾ ਹੈ ਪੰਜਾਬ ਲਈ, ਪੰਜਾਬ ਲਈ ਕੁਝ ਕਰ ਸਕਦਾ। ਅਸੀਂ ਉਸ ਪਾਰਟੀ ਨੂੰ ਜੁਆਇਨ ਕਰਤਾ, ਅਸੀਂ ਅਕਾਲੀਆਂ ਨੂੰ ਵੀ ਛੱਡ ਦਿੱਤਾ, ਅਸੀਂ ਕਾਂਗਰਸ ਨੂੰ ਵੀ ਛੱਡ ਦਿੱਤਾ, ਇਹ ਦੂਜੀਆਂ ਸਰਕਾਰਾਂ ਨੂੰ ਛੱਡ ਕੇ ਅਸੀਂ ਆਮ ਆਦਮੀ ਪਾਰਟੀ 'ਚ ਜੁਆਇਨ ਹੋ ਗਏ ਤੇ ਰਲ ਗਏ। ਸਾਰਾ ਪਿੰਡ ਢੰਡੀ ਕਦੀਮ ਢਾਣੀ ਨੱਥਾ ਸਿੰਘ ਤੋਂ ਵੱਧ ਚੜ੍ਹ ਕੇ ਵੋਟਾਂ ਪਾਈਆਂ ਨੇ। ਸਾਡੇ ਹਲਕੇ ਦੇ ਐਮਐਲਏ ਗੋਲਡੀ ਆਏ ਸੀਗੇ ਇੱਥੇ, ਉਹਨਾਂ ਨਾਲ ਝੜਪਾਂ ਸਾਡੀਆਂ ਹੋਈਆਂ ਨੇ। ਐਸੀ ਗੱਲ ਨਹੀਂ ਕਿ ਉਹਨਾਂ ਨਾਲ ਲੜਿਆ ਨਹੀਂ, ਉਹਨਾਂ ਨਾਲ ਕਾਫੀ ਜ਼ਿਆਦਾ ਲੜਿਆ। ਉਹਨੇ ਇੱਕੋ ਗੱਲ ਕਰੀ ਸੀ, ਉਹ ਕਹਿੰਦਾ ਜੇ ਆਪਣੀ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਜੇ ਆਪਣੀ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਪਹਿਲ ਦੇ ਆਧਾਰ ਤੇ ਤੁਹਾਡਾ ਪੁਲ ਬਣਾਇਆ ਵੇਖੋਗੇ। ਫਿਰ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਬਣੀ, ਸਰਕਾਰ ਬਣਨ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਪਾਣੀ ਦੇ ਹੜ੍ਹ ਆ ਗਏ। ਫਿਰ ਸਾਡੇ ਐਮਐਲਏ ਰਾਸ਼ਨ ਉਥੋਂ ਲੱਦਦੇ ਸੀਗੇ, ਅਸੀਂ ਖੁਦ ਨਾਲ ਨਾਲ ਦੀ ਹਮਾਇਤ ਕਰਦੇ ਸੀ, ਆਦੇ ਪਿੰਡ ਭੈਣ ਭਰਾ ਹੀ ਸਾਰੇ ਨੇ, ਤੇ ਅਸੀਂ ਪਾਰ ਰਾਸ਼ਨ ਲਿਜਾਣਾ ਬੇੜੀਆਂ ਤੇ। ਸਾਡੇ ਇੱਕ ਦੋ ਵਾਰੀ ਬੇੜੀ ਉੱਥੋਂ ਡੁੱਬਣ ਵੀ ਲੱਗੇ ਸੀਗੇ, ਉਹਦੇ ਵਿੱਚ ਨਾ ਵਜ਼ਨ ਓਵਰ ਹੋ ਗਿਆ ਸੀਗਾ ਥੋੜ੍ਹਾ ਜਿਹਾ, ਉਹਦੇ ਕਾਰਨ ਬੇੜੀ ਵੀ ਡੁੱਬਣ ਲੱਗ ਸੀ। ਐਮਐਲਏ ਨੂੰ ਸਾਰੇ ਨੂੰ ਅਹਿਸਾਸ ਹੋ ਗਿਆ ਸੀ ਇੱਥੇ ਵਾਕਿਆ ਇਸ ਚੀਜ਼ ਦੀ ਜ਼ਰੂਰਤ ਹੈਗੀ ਏ। ਜਦੋਂ ਅਹਿਸਾਸ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ ਉਹਨੇ ਇੱਕੋ ਗੱਲ ਕੀਤੀ, ਕਹਿੰਦਾ ਇੱਕ ਵਾਰੀ ਪਾਣੀ ਵਾਪਸ ਜਾ ਲੈਣ ਤੇ ਪਾਣੀ ਵਾਪਸ ਜਾਂਦੇ ਸਾਰੀ ਤੁਹਾਡੀ ਫਾਈਲ ਜਿਹੜੀ ਹੈਗੀ ਤੁਹਾਡੇ ਪਹਿਲ ਦੇ ਆਧਾਰ 'ਤੇ ਹੋਵੇਗੀ। ਤੇ ਜਦੋਂ ਫਾਈਲ ਪਾਸ ਹੋ ਗਈ, ਸਾਨੂੰ ਸਪੈਸ਼ਲੀ ਢੰਡੀ ਕਦੀਮ ਨੂੰ ਢਾਣੀ ਨੱਥਾ ਸਿੰਘ ਦੇ ਬੰਦਿਆਂ ਨੂੰ ਸਾਨੂੰ ਫੋਨ ਆਇਆ, ਐਮਐਲਏ ਸਾਹਿਬ ਕਹਿੰਦਾ ਲੱਖ ਲੱਖ ਵਧਾਈ ਹੋਵੇ ਜੀ, ਤੁਹਾਡੀ ਫਾਈਲ ਪਾਸ ਹੋ ਗਈ। ਸਾਨੂੰ ਚੰਨ ਵਰਗੀ ਖੁਸ਼ੀ ਇੰਨੀ ਸਾਡੇ ਖੁਸ਼ੀ ਨਾਲ ਸਾਂਭੀ ਨਹੀਂ ਜਾਵੇ, ਕਿਉਂਕਿ ਸਾਨੂੰ ਆਉਣਾ ਜਾਣਾ, ਮੇਰਾ ਵੀ ਰਕਬਾ ਦੋ ਢਾਈ ਕਿੱਲੇ ਹੈਗਾ, ਮੇਰੇ ਚਾਚੇ ਦਾ ਵੀ, ਸਾਡੇ ਸਾਰਿਆਂ ਦਾ ਹੈਗਾ, ਸਾਡੇ ਕੋਲ ਖੁਸ਼ੀ ਸਾਹਮਣੇ ਗਏ। ਅਸੀਂ ਆਪ ਐਮ ਐਲ ਏ ਵੀ ਐਮ ਐਲ ਸਾਹਿਬ ਇਹ ਕੰਮ ਕਰ ਦਿਓ ਨਾ, ਸਾਨੂੰ ਸਭ ਤੋਂ ਵੱਡੀ ਚੀਜ਼ ਜਿਹੜੀ ਹੁੰਦੀ ਬਲਾਕ ਦੀ ਜਲਾਲਾਬਾਦ ਦੀ ਇੱਕ ਸੌ ਚਾਲੀ ਪਿੰਡਾਂ ਦੀ ਸਭ ਤੋਂ ਬੈਸਟ ਸਾਨੂੰ ਚੀਜ਼ ਮਿਲੀ ਹੈ ਢੰਡੀ ਕਦੀਮ ਢਾਣੀ ਨੱਥਾ ਸਿੰਘ ਨੂੰ। ਅੱਜ ਅਸੀਂ ਕਿਵੇਂ ਆਮ ਆਦਮੀ ਪਾਰਟੀ ਮਾੜਾ ਕਹਿ ਦਈਏ, ਗੋਲਡੀ ਕਿਵੇਂ ਮਾੜਾ ਕਹਿ ਦਈਏ, ਜਿਹੜੀ ਵਿਰੋਧੀ ਪਾਰਟੀ ਹੈਗੇ ਨੇ, ਸ਼ੇਰ ਸਿੰਘ ਘੁਬਾਇਆ ਹੋ ਗਿਆ, ਆਵਲਾ ਹੋ ਗਿਆ ਤੇ ਆਪਣੇ ਬਾਦਲ ਹੋ ਗਏ।
ਨਾਲ ਨੇ ਕਿਹੜਾ ਪਿੰਡ ਆ ਤੁਹਾਡਾ ਜੀ?
ਠੰਡੀ ਕਦੀਮ।
ਇਹ ਪੁਲ ਬਣਿਆ, ਪੁਲ ਨੂੰ ਲੈ ਕੇ ਤੁਸੀਂ ਕਿਵੇਂ ਕਿਹਾ?
ਇਹ ਜੀ ਜਿਹੜਾ ਇਹ ਪੁਲ ਹੈ ਨਾ, ਇਹ ਕਮ ਸੇ ਕਮ ਅੱਸੀ ਉਨਾਸੀ ਸਾਲ ਹੋ ਗਏ ਨੇ ਜਦੋਂ ਮਤਲਬ ਇਹ ਆਪਣਾ ਸੰਨ ਸੰਤਾਲੀ ਤੋਂ ਲੈ ਕੇ ਅਸੀਂ ਨਾ ਇੱਥੇ ਬਾਰਡਰ ਤੇ ਦੇਖੇ ਆ, ਬਾਰਡਰ ਪੱਟੀ ਤੇ ਪਾਣੀ ਅੱਗੇ ਵੀ ਬਹੁਤ ਆਉਂਦੇ ਰਹੇ ਨੇ। ਅੱਜ ਦੇ ਤੌਰ ਤੇ ਵੀ ਜਿਹੜਾ ਪਾਣੀ ਚੱਲ ਰਿਹਾ, ਪਿਛਲੇ ਵਾਰੀ ਵੀ ਜਦੋਂ ਆਏ ਸੀ ਇਹ ਆਪਣੇ ਐਮ ਐਲ ਸਾਹਿਬ ਗੋਲਡੀ ਸਾਹਿਬ ਜੀ, ਉਹ ਇੱਥੇ ਬੇੜੀ ਤੇ ਵੀ ਟੱਪ ਕੇ ਪਾਰ ਗਏ ਜੀ। ਉਹਨਾਂ ਨੇ ਸਮੱਸਿਆ ਵੇਖੀ, ਬੱਚੇ ਜਦੋਂ ਸਕੂਲ ਦੇ ਜਾਂਦੇ ਸੀ, ਉਹਨਾਂ ਬੱਚਿਆਂ ਨੂੰ ਜਦੋਂ ਅਸੀਂ ਮਤਲਬ ਇਧਰੋਂ ਵੀ ਛੱਡਣ ਆਉਣਾ, ਇਧਰੋਂ ਵੀ ਲੈ ਕੇ ਆਉਣਾ, ਜਦੋਂ ਬੇੜੀ ਚੱਲਦੇ ਸੀ ਉਦੋਂ ਪਰਮਾਤਮਾ ਅੱਗੇ ਅਰਦਾਸ ਕਰਦੇ ਸੀ ਵੀ ਇਹ ਸਾਡਾ ਬੱਚਿਆਂ ਨੂੰ ਜੀ ਪਾਰ ਟਪਾਵੀਂ।
ਜਦੋਂ ਕੋਈ ਹਵਾ ਖੁੱਲ ਜਾਂਦੀ ਸੀ, ਮਾਂ ਪਿਓ ਦੇ ਮਤਲਬ ਉਦੋਂ ਸਵਾਸ ਉੱਡਦੇ ਸੀ ਵੀ ਬਹੁਤ ਤਕਲੀਫ ਆ। ਅੱਜ ਉਹ ਸਾਡੀ ਅਰਜ਼ ਸੁਣ ਕੇ ਸਰਕਾਰਾਂ ਆਉਂਦੀਆਂ ਰਹੀਆਂ ਨੇ, ਉਪਰਾਲਾ ਕਰਦੀਆਂ ਰਹੀਆਂ ਨੇ, ਪਰ ਉਹਨਾਂ ਦਾ ਚਾਰਾ ਨਹੀਂ ਚੱਲਿਆ ਪੁਲ ਬਣਾਉਣ ਦਾ। ਅੱਜ ਸਾਡੇ ਐਮ ਐਲ ਸਾਹਿਬ ਗੋਲਡੀ ਸਾਹਿਬ ਆਏ ਨੇ, ਸਾਡਾ ਇਹ ਪੁਲ ਬਹੁਤ ਵਧੀਆ ਬਣਾ। ਅੱਜ ਅਸੀਂ ਬਹੁਤ ਸੁਖੀ ਹਾਂ। ਜਿਹੜੇ ਤਿੰਨ ਚਾਰ ਪਿੰਡ ਏ, ਢੰਡੀ ਕਦੀਮ ਹੋ ਗਿਆ, ਫੂਲੇ ਵਾਲਾ ਹੋ ਗਿਆ, ਢੰਡੀ ਖੁਰਦ ਹੋ ਗਿਆ, ਪੀਰੇ ਕਿਆ ਹੋ ਗਿਆ, ਇਹ ਪ੍ਰਭਾਤ ਸਿੰਘ ਵਾਲਾ ਹੋ ਗਿਆ, ਕਿਹਨੂੰ ਵੀ ਮਤਲਬ ਮੁਸੀਬਤ ਪੈਂਦੀ ਹੈ, ਹੋਰ ਰਸਤਾ ਨਹੀਂ ਨਾ ਤਾਂ ਬਾਰਡਰ ਦੇ ਕਿਨਾਰੇ ਕਿਨਾਰੇ ਜਾ ਕੇ ਆਪਣੇ ਚਲੇ ਜਾਂਦੇ ਨੇ।
ਜੀ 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 ਜੀ
ਇਹਦੇ ਵਿੱਚ ਸਾਨੂੰ ਜੀ ਬਹੁਤ ਬੈਨੀਫਿਟ ਮਿਲਿਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਪਰ ਸਾਡਾ ਜਿਹੜਾ ਇਹ ਪੁਲ ਹੈ ਨਾ, ਇਹ ਸਾਡਾ ਨਹੀਂ ਜਾਵੇਗਾ।
ਜੀ
ਅਸੀਂ ਸਾਡੇ ਪੁੱਤਰ ਪੋਤਰੇ ਵੀ ਇਸ ਪੁਲ ਨੂੰ ਯਾਦ ਰੱਖਣ ਦੇ ਜਿਹੜਾ ਬਣਾ ਗਿਆ, ਅਸੀਂ ਵੀ ਯਾਦ ਰੱਖਾਂਗੇ ਜਿੰਨਾ ਚਿਰ ਜ਼ਿੰਦਗੀ, ਪਰ ਸਾਡੇ ਪੁੱਤਰ ਪੋਤਰੇ ਵੀ ਕਹਿਣ ਦੇ ਵੀ ਇਹ ਜਿਹੜਾ ਸੁੱਖ ਸਾਨੂੰ ਮਿਲਿਆ ਨਾ, ਇਹ ਜਾਂ ਸਾਨੂੰ ਕਦੀ ਸੁੱਖ ਨਹੀਂ ਮਿਲਣਾ।
ਜੀ ਜੀ
ਇਹਦੇ ਵਿੱਚ ਜੋ ਵੀ ਮਤਲਬ ਸਰਕਾਰ ਅੱਜ ਦੇ ਤੌਰ ਤੇ ਮਤਲਬ ਸਾਡਾ ਪਾਣੀ ਦਾ ਜਾਇਜ਼ਾ ਲੈ ਕੇ ਨੇ ਐਮ ਐਲ ਸਾਹਿਬ, ਸਾਡਾ ਮਤਲਬ ਲక్ష్ਮਣ ਨਹਿਰ ਤੋਂ ਲੈ ਕੇ ਨਾ ਸਾਡਾ ਸਾਰਾ ਖਰਾਬਾ ਹੋ ਚੁੱਕਿਆ ਹੈ।
ਜੀ ਜੀ
ਇਹਦੇ ਵਿੱਚ ਮੈਂ ਇੱਕ ਬੇਨਤੀ ਕਰਨਾ ਸਰਕਾਰ ਨੂੰ, ਇੱਕ ਸਾਡਾ ਸੁਸਾਇਟੀਆਂ ਦਾ ਕਰਜ਼ਾ ਮਾਫ ਕੀਤਾ ਜਾਵੇ।
ਜੀ
ਦੂਜਾ ਅਸੀਂ ਬੇਨਤੀ ਕਰਦੇ ਹਾਂ ਮਤਲਬ ਮਤਲਬ ਨਰਿੰਦਰ ਮੋਦੀ ਜੀ ਸਾਹਿਬ ਜਿਹੜੇ ਪ੍ਰਧਾਨ ਮੰਤਰੀ ਨੇ, ਸਾਡਾ ਜਿਹੜੇ ਬਾਰਡਰ ਪੱਟੀ ਦੇ ਨੇ ਲੋਕ ਬਹੁਤ ਗਿਰ ਚੁੱਕੇ ਨੇ, ਅੱਜ ਮਾਲੀ ਹਾਲਤ ਕਮਜ਼ੋਰ ਹੈ। ਇਹ ਜਿਹੜਾ ਸਾਡਾ ਹੈ ਨਾ ਜਿਹੜਾ ਮਤਲਬ ਸੁਸਾਇਟੀਆਂ ਦਾ ਕਰਜ਼ਾ ਹੈ, ਚਾਹੇ ਬੈਂਕਾਂ ਦਾ ਕਰਜ਼ਾ ਹੈ, ਇਹ ਸਾਨੂੰ ਮਾਫ ਕੀਤਾ ਜਾਵੇ ਪਹਿਲੇ। ਬਾਕੀ ਜਿਹੜਾ ਸਾਡਾ ਹੈ, ਅਸੀਂ ਉਸ ਪ੍ਰਧਾਨ ਮੰਤਰੀ ਅੱਗੇ ਅਰਜ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇੱਕ ਤਾਂ ਸਾਡਾ ਬਾਰਡਰ ਲੋਂਸ ਲਾਵੇ, ਦੂਜਾ ਸਾਡਾ ਇਹ ਵੀ ਜਿਹੜਾ ਸਾਡਾ ਵੱਧ ਤੋਂ ਵੱਧ ਜਿਹੜਾ ਸਾਡਾ ਫਸਲਾਂ ਦਾ ਮੁਆਵਜ਼ਾ ਦੇਵੇ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ। ਬਾਈ, ਇਹ ਪੁਲ ਬਣਿਆ, ਨਵਾਂ ਬਣਿਆ ਨਾ, ਇਸ ਤੋਂ ਪਹਿਲਾਂ ਕਿਹੜੀ ਕਿਹੜੀਆਂ ਦਿੱਕਤਾਂ ਸੀ ਜਿਹੜੇ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਸੀ ਇਸ ਪੁਲ ਨੂੰ ਪਾਰ ਕਰਨ ਲਈ? ਕਿਉਂਕਿ ਸਤਲੁਜ ਦਰਿਆ ਵਗਦਾ, ਡੂੰਘਾਈ ਵੀ ਸ਼ਾਇਦ ਹੋਵੇਗੀ, ਕਿਵੇਂ ਕਿਵੇਂ ਦੀਆਂ ਮੁਸ਼ਕਲਾਂ ਸੀਗੀਆਂ ਜਿਹੜੀਆਂ? ਇਹ ਪੁਲ ਕਿਹਨਾਂ ਦੇ ਵੱਲੋਂ ਬਣਵਾਇਆ ਗਿਆ? ਫਿਰ ਇਸ ਨੂੰ ਲੈ ਕੇ ਜਿਹੜੀ ਕਾਫੀ ਜਿਹੜੀ ਸਿਆਸਤ ਵੀ ਭਖੀ ਆ, ਬੜੇ ਲੀਡਰਾਂ ਦੇ ਵੱਲੋਂ ਦਾਅਵੇ ਕੀਤੇ ਗਏ ਆ, ਤੁਹਾਡਾ ਕੀ ਕਹਿਣਾ ਇਸ ਨੂੰ?
ਸਰ, ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਇਹ ਜਿਹੜੀ ਸਾਡੀ ਮੰਗ ਹੈ, ਇਹਨੂੰ ਪੂਰਾ ਕੀਤਾ, ਇਹ ਬਹੁਤ ਵਧੀਆ ਹੈ।
ਜੀ
ਪਹਿਲੀਆਂ ਵੀ ਸਰਕਾਰਾਂ ਆਈਆਂ ਨੇ, ਕਾਫੀ ਉਣਹੱਤਰ ਅੱਸੀ ਸਾਲ ਹੋ ਗਏ ਨੇ। ਸਾਡੀਆਂ ਪਹਿਲਾਂ ਜਿਹੜੀਆਂ ਜਾਂਦੀਆਂ ਸੀ, ਆਉਂਦੀਆਂ ਸੀ, ਮੰਨ ਲਓ ਜਾਂ ਜ਼ਬਤ ਕਰ ਲਈਆਂ ਜਾਂਦੀਆਂ ਸੀ।
ਜੀ
ਇਹ ਸਰਕਾਰ ਜਦੋਂ ਬਣੀ ਹੈ, ਨਾਲ ਦੀ ਨਾਲ ਹੀ ਜਿਹੜਾ ਪੁਲ ਹੈ ਜਿਹੜਾ ਉਸੇ ਸਾਲ ਦੇ ਵਿੱਚ ਹੀ ਇਹਨੂੰ ਬਣਾਉਣਾ ਸ਼ੁਰੂ ਕਰ ਦਿੱਤਾ ਸੀ।
ਜੀ
ਲੇਕਿਨ ਜਿਹੜੇ ਪਹਿਲਾਂ ਹਾਲਾਤ ਸੀ ਅਤੇ ਬੇੜੀਆਂ ਦੇ ਵਿੱਚ ਮੰਨ ਲੈ ਜਾ ਕੇ ਟੂਬਾਂ ਦੇ ਉੱਤੇ ਮੰਨ ਲੈ ਤੈਰ ਕੇ ਬੰਦੇ ਜਾਂਦੇ ਸੀ।
ਜੀ
ਇਸ ਦਰਿਆ ਦੇ ਵਿੱਚ ਕਈ ਘਟਨਾਵਾਂ ਵੀ ਵਾਪ- ਵਾਪਰੀਆਂ ਨੇ, ਪਰ ਜਿਸ ਆਪਾਂ ਪੁਲ ਤੇ ਖੜ੍ਹੇ ਹਾਂ, ਇਹ ਜਿਹੜੀ ਪੁਲ ਬਣੀ ਹੈ, ਇਹਦਾ ਬਹੁਤ ਸਹਾਰਾ ਹੈ ਲੋਕਾਂ ਨੂੰ।
ਜੀ ਜੀ।
ਆਸੇ-ਪਾਸੇ ਜਿੰਨੇ ਵੀ ਇੱਧਰ ਬਾਰਡਰ ਪੱਟੀ ਦੇ ਲੋਕ ਬੈਠੇ ਨੇ, ਉਹਨਾਂ ਨੂੰ ਬਹੁਤ ਸਹਾਰਾ ਹੈ।
ਅੱਛਾ, ਇਹ ਇਹ ਬਣਾਈ ਕਿਹਨਾਂ ਦੇ ਵੱਲੋਂ ਗਈ ਹੈ?
ਇਹ ਦੇਖੋ, ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਪੰਜਾਬ ਸਰਕਾਰ ਨੇ ਬਣਾਈ ਹੈ ਤੇ ਜਗਦੀਪ ਕੰਬੋਜ ਗੋਲਡੀ ਜੀ ਨੇ ਇਹ ਪੁਲ ਜਿਹੜੀ ਬਣਾਈ ਹੈ, ਜਿਹੜੇ ਉਹਨੇ ਥੋੜ੍ਹੇ ਦਿਨ ਹੋ ਗਏ ਨੇ ਪਹਿਲਾਂ ਸਬੂਤ ਵੀ ਇੱਥੇ ਆ ਕੇ ਦਿੱਤੇ ਸੀ ਵੀ ਜੋ ਜੋ ਵੀ ਕੋਈ ਅਹ, ਕਿਸੇ ਤਰ੍ਹਾਂ ਦਾ ਐਲੀਗੇਸ਼ਨ ਲਾਉਂਦਾ ਹੈ, ਮੇਰੇ ਕੋਲ ਸਬੂਤ ਲੈ ਲੈ ਸਕਦੇ ਹੋ।
ਹੂੰ ਜੀ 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 ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਢਾਣੀ ਨੱਥਾ ਸਿੰਘ ਦੇ ਪਿੰਡ ਢੰਡੀ ਕਦੀਮ ਦੇ ਵਸਿੰਦੇ, ਜਿਨ੍ਹਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਇਹ ਜਿਹੜੀ ਪੁਲ ਆ, ਉਹ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਸਦ- ਯਤਨਾਂ ਸਦਕਾ ਹੀ ਬਣੀ ਹੈ। ਤੁਹਾਨੂੰ ਦੱਸ ਦਿੰਦੇ ਕਿ ਇਸ ਪੁਲ ਨੂੰ ਲੈ ਕੇ ਜਿਹੜੀ ਕਾਫੀ ਸਿਆਸਤ ਭਖੀ ਸੀ, ਜਿਸ ਤੋਂ ਬਾਅਦ ਅੱਜ ਪਿੰਡ ਦੇ ਲੋਕ ਵੀ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵੱਲੋਂ ਇਹ ਗੱਲਾਂ ਬਾਤਾਂ ਰੱਖੀਆਂ ਗਈਆਂ ਨੇ। ਕੈਮਰਾਮੈਨ ਗੋਪਾਲ ਕੰਬੋਜ ਦੇ ਨਾਲ ਜਗਮੀਤ ਸੰਧੂ, J R news, Jalalabad.